Hello everyone, welcome back to my YouTube channel. I hope ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਤੇ ਅੱਜ ਅਸੀਂ ਜਾ ਰਹੇ ਹਾਂ ਜੀ ਬਟਾਲੇ ਆਪਣੀ ਭੈਣ ਦੇ ਕੋਲ, ਛੋਟੀ ਕੋਲ। ਤੇ ਉੱਥੇ ਤੁਹਾਨੂੰ ਪਤਾ ਸੀਗਾ 10 ਤਰੀਕ ਨੂੰ ਮੇਲਾ, ਤੇ ਸੋ ਅਸੀਂ ਮੇਲੇ ਦੇ ਵਿੱਚ ਨਹੀਂ ਜਾ ਸਕੇ ਕਿ ਰਸ਼ ਬਹੁਤ ਜ਼ਿਆਦਾ ਸੀਗਾ, ਇਸ ਕਰਕੇ। ਤੇ ਉਹ ਮੇਰੀ ਸਿਸਟਰ ਜਿਹੜੀ ਆ ਜਿੱਦ ਕਰਦੀ ਪਈ ਸੀ ਕਿ ਤੁਸੀਂ ਆਓ ਤੇ ਆ ਕੇ ਥੋੜ੍ਹੀ ਬਹੁਤੀ ਸ਼ਾਪਿੰਗ ਕਰੋ ਤੁਸੀਂ, ਠੀਕ ਹੈ। ਨਹੀਂ ਮੈਕਸ, ਅਜੇ ਨਹੀਂ ਮੈਂ ਜਾ ਰਹੀ। ਤੇ ਮੈਕਸ ਨੂੰ ਇਹ ਆ ਕਿ ਮੈਂ ਜਾ ਰਹੀ ਹਾਂ, ਠੀਕ ਹੈ। ਤੇ ਜਾ ਕੇ ਤੁਹਾਨੂੰ ਮੇਲੇ ਦੇ ਵਿੱਚ ਦੱਸਦੇ ਹਾਂ ਕਿ ਅਸੀਂ ਕਿਹੜੀ ਕਿਹੜੀ ਸ਼ਾਪਿੰਗ ਕੀਤੀ ਤੇ ਕਿੰਨਾ ਕੁ ਵਧੀਆ ਸਮਾਨ ਆ ਮੇਲੇ ਦੇ ਵਿੱਚ, ਕਿਉਂਕਿ ਜਿਹੜੀਆਂ ਉੱਥੇ ਦੁਕਾਨਾਂ ਨੇ ਨਾ, ਉਹ ਬਹੁਤ ਟਾਈਮ ਤੱਕ ਰਹਿੰਦੀਆਂ ਨੇ। ਇਸ ਕਰਕੇ ਉਹ ਸਿਸਟਰ ਮੇਰੀ ਕਹਿ ਰਹੀ ਸੀਗੀ ਕਿ ਤੁਸੀਂ ਜਲਦੀ ਆ ਜਾਓ ਤੇ ਜੋ ਵੀ ਸ਼ਾਪਿੰਗ ਕਰਨੀ ਕਰ ਲਓ, ਨਾਲੇ ਥੋੜ੍ਹਾ ਇੰਜੋਇਮੈਂਟ ਕਰ ਲਓ, ਠੀਕ ਹੈ ਜੀ। ਤੇ ਅਸੀਂ ਤੁਹਾਨੂੰ ਜਾ ਕੇ ਦਿਖਾਵਾਂਗੇ ਵਲੌਗ ਦੇ ਵਿੱਚ ਅੱਗੇ ਕਿ ਅਸੀਂ ਕਿਹੜੀ ਕਿਹੜੀ ਸ਼ਾਪਿੰਗ ਕਰਦੇ ਹਾਂ। ਤੁਸੀਂ ਵਲੌਗ ਦੇ ਨਾਲ ਪੂਰੇ ਬਣੇ ਰਹਿਣਾ ਜੀ, ਠੀਕ ਹੈ। ਮਿਲਦੇ ਹਾਂ ਫਿਰ ਬਟਾਲੇ ਸ਼ਹਿਰ ਜਾ ਕੇ। ਅਸੀਂ ਪਹੁੰਚ ਗਏ ਹਾਂ ਜੀ ਆਪਣੀ ਭੈਣ ਦੇ ਘਰ ਬਟਾਲੇ ਸ਼ਹਿਰ 'ਚ, ਤੇ ਆਹ ਉਹਨਾਂ ਦਾ ਬੇਟਾ ਪਾਹੁਲ, ਅੱਗੇ ਵੀ ਤੁਸੀਂ ਵਲੌਗ 'ਚ ਸ਼ਾਇਦ ਦੇਖਿਆ ਹੋਊਗਾ। ਤੇ ਇਹਦੇ ਵਾਸਤੇ ਵੀ ਕੁੜਤਾ ਪਜਾਮਾ ਨਵਾਂ ਪਿਆ ਆ। ਇਹ ਕੌਣ ਲਿਆਇਆ ਵਾ ਤੇਰੇ ਵਾਸਤੇ ਕੁੜਤਾ ਪਜਾਮਾ, ਪਾਹੁਲ? ਹਾਂ, ਕੌਣ ਲਿਆਇਆ ਕੁੜਤਾ ਪਜਾਮਾ ਪਾਹੁਲ ਤੇਰੇ ਲਈ ਇੰਨਾ ਸੋਹਣਾ? ਰਾਜ ਮਾਸੀ। ਫਿਰ thank you ਕਰਤਾ ਮਾਸੀ ਨੂੰ? ਹੈਂ, ਫਿਰ ਪਾ ਕੇ ਦਿਖਾਓ ਫਿਰ। ਫਿਰ ਪਾਓ ਤੇ ਆਪਾਂ ਮੇਲੇ ਜਾਣਾ ਨਾ ਘੁੰਮਣ ਵਾਸਤੇ ਦੁਕਾਨਾਂ। ਹੈਂ?
ਮੇਲੇ ਤੇ
ਕੀ? ਮੇਲੇ ਤੇ ਆਹੀ ਕੱਪੜੇ ਪਾ ਕੇ ਜਾਏਂਗਾ? ਤੂੰ ਨਹੀਂ ਜਾਣਾ ਮੇਲੇ ਤੇ, ਅੱਗੇ ਘੁੰਮਿਆ ਨਾ, ਹੁਣ ਨਹੀਂ ਜਾਣਾ। ਦੱਸ ਦੇ, ਤੂੰ ਨਹੀਂ ਨਾ ਜਾਣਾ?
ਮੈਂ ਜਾਣਾ।
ਨਹੀਂ ਨਹੀਂ, ਗਰਮੀ ਕਿੰਨੀ ਆ ਉੱਥੇ। ਤੁਹਾਡੇ ਤੇ ਇੱਥੇ ਮੇਲੇ ਦੇ ਬਟਾਲੇ ਕੁਛ ਖਾਣ ਨੂੰ ਵੀ ਨਹੀਂ ਮਿਲਦਾ, ਸਿਰਫ ਦੁਕਾਨਾਂ ਹੀ ਲੱਗੀਆਂ ਬਸ ਸ਼ਾਪਿੰਗ ਕਰਨ ਵਾਲੀਆਂ।
ਬਹੁਤ ਚੁੱਪ ਕਰਕੇ ਇੱਥੇ ਫਿਰ।
ਕੀ?
ਬਹੁਤ ਚੁੱਪ ਕਰ।
ਨਹੀਂ, ਚੁੱਪ ਕਰਕੇ ਕਿਉਂ ਬਹੀਏ ਅਸੀਂ, ਜਿਹੜਾ ਸਮਾਨ ਲੈਣਾ।
ਸਮਾਨ ਇੱਥੇ ਆ ਜਾਊਗਾ।
ਇੱਥੇ ਕਿੱਦਾਂ ਆ ਜਾਊਗਾ? ਤੁਹਾਡੇ ਹੈਗੀਆਂ ਦਰਵਾਜ਼ੇ ਦੀ ਅਗਾੜੀ ਬਾਹਰ ਦੁਕਾਨਾਂ?
ਤੂੰ ਸਕੂਲ ਕਿਉਂ ਨਹੀਂ ਗਿਆ ਅੱਜ?
ਪੇਪਰ ਹੋਏ ਨਾ।
ਅੱਛਾ, ਪੇਪਰ ਹੋ ਗਏ। ਚੱਲ ਪੁੱਤ, ਗੱਲ ਕਰ ਨਾ ਮਾਸੀ ਨਾਲ।
ਕਾਹਦੀ ਛੁੱਟੀ ਸੀ ਅੱਜ?
ਸੋਹਣੀ ਸੋਹਣੀ ਗੱਲ ਕਰ ਪੁੱਤ।
ਛੁੱਟੀ ਅੱਜ।
ਪੇਪਰ ਹੁੰਦੇ ਤਾਂ।
ਪੇਪਰ ਹੁੰਦੇ ਅੱਗਾ, ਹੁਣ ਜਲਦੀ ਛੁੱਟੀ ਹੋ ਜਾਂਦੀ ਹੈ ਨੂੰ।
ਅੱਛਾ।
ਅੱਛਾ, ਤੇ ਪੇਪਰ ਹੈਗਾ ਕੱਲ੍ਹ ਵੀ? ਕਿਹੜੀ ਕਲਾਸ 'ਚ ਆ ਤੂੰ?
LKG ਹੁਣ ਹੋ ਗਿਆ ਵਾ।
ਅੱਛਾ, ਹੁਣ ਹੋਇਆ ਵਾ। ਤੇ ਕਿਹੜੇ ਸਕੂਲ ਜਾਨਾ?
Saint Francis school.
ਅੱਛਾ, ਸਕੂਲ ਦਾ ਨਾਮ ਤਾਂ ਤੇਰੇ ਕੋਲ ਚੰਗੀ ਤਰ੍ਹਾਂ ਲਿਆ ਨਹੀਂ ਜਾਂਦਾ ਤੇ ਬਾਕੀ ਗਾਲ ਮੰਦਾ ਤਾਂ ਬੜਾ ਸਾਫ਼ ਕਲੀਅਰ ਕਰਦਾ ਹੈਂ। ਆ ਬਟਾਲੇ ਸ਼ਹਿਰ ਦਾ ਮੁੰਡਾ ਬਈ। ਆ ਵਲੌਗ ਇੱਧਰੋਂ ਥੋੜ੍ਹੀ ਦਿਖਣਾ ਵਾ, ਤੂੰ ਉੱਧਰਲੇ ਪਾਸੇ ਹੀ, ਇੱਧਰ ਆਏਗਾ ਤੇ ਫੇਰ। ਚੱਲ ਫਿਰ ਲਿਆਓ ਚਾਹ ਪਾਣੀ।
ਮੰਮਾ ਨੂੰ ਕਹੋ ਬਣਾਓ ਚਾਹ ਮਾਸੀਆਂ ਲਈ।
ਇਹ ਕੁੜਤਾ ਪਜਾਮਾ ਪਾ ਕੇ ਤੇ ਵੇਖੀਏ ਪਹਿਲਾਂ, ਸੋਹਣਾ ਹੁੰਦਾ।
ਕੁੜਤਾ ਪਜਾਮਾ ਤੇ ਪਾਓ ਵੀ ਆਂਦਾ ਵੀ ਆ, ਫਿਰ ਪਾ ਕੇ ਆਪਾਂ ਦਿਖਾਉਣੇ। ਇੱਧਰ ਵੇਖੋ ਜੀ ਪਾਹੁਲ ਭਲਵਾਨ।
ਜੂੜਾ ਨਾ ਲਾ ਲਿਓ।
ਨਹੀਂ, ਨਹੀਂ ਲਾਉਂਦੇ।
ਜੂੜਾ ਲਾਈਦਾ ਨਹੀਂ ਹੁੰਦਾ, ਰੁਮਾਲ ਲੱਥਦਾ ਹੁੰਦਾ ਆ। ਓਏ ਹੋਏ, ਜਿਮ ਜਾਂਦਾ ਹੈ ਨਾ?
ਇੱਧਰ ਆ ਮੇਰਾ ਬੱਗਾ ਸ਼ੇਰ।
ਜਿਮ ਜਾਂਦਾ ਵਾ ਪਾਹੁਲ।
ਸੁੱਖ ਹੰਢਾਉਣਾ ਕਰਨ ਮੇਰੇ ਪੁੱਤ ਨੂੰ, ਵੱਡੀਆਂ ਉਮਰਾਂ ਹੋਣ ਮੇਰੇ ਪੁੱਤ ਦੀਆਂ, ਹਨਾ?
ਹਾਂ।
ਬਾਬਾ ਜੀ ਵੱਡੀਆਂ ਵੱਡੀਆਂ ਉਮਰਾਂ ਕਰਨ।
ਸੋਹਣੀ ਸੋਹਣੀ ਅਕਲ ਮੱਤ ਦੇਣ ਇਹਨੂੰ।
ਹਾਂ।
ਸੋਹਣੀ ਪੜ੍ਹਾਈ ਦੇਣ ਨਾ ਨਾਲੇ। ਹਾਏ, ਦੇਖੀਂ ਪਹਿਲਾਂ ਸੋਹਣਾ ਸੀਤਾ ਨਾ ਮਾਸੀ ਜੀ ਨੇ ਕੁੜਤਾ ਪਜਾਮਾ। ਓਏ।
ਬਟਨ ਕਿੱਥੇ ਆ?
ਲੈ ਲੈ, ਬਟਨ ਲੱਗੇ ਤੇ ਹੈਗੇ ਆ।
ਕਿੱਥੇ ਬਟਨ ਆ? ਕਿੱਥੇ?
ਲੈ ਹਾਏ। ਇੱਥੇ ਥੋੜ੍ਹੀ ਲਾਂਦੇ ਬੱਚਿਆਂ ਦੇ।
ਕਰ ਲਾਓ ਫਿਰ। ਚੱਲ ਲਾ।
ਨਾ, ਥੱਲੇ ਅੰਡਰਵੇਅਰ ਪਾਇਆ ਵਾ ਪਾਹੁਲ ਨੇ। ਜਲਦੀ ਜਲਦੀ। ਸੋਹਣਾ ਲੱਗਾ ਈ ਓਏ। ਇਹ ਤੇ ਮੈਚਿੰਗ ਲਿਆਂਦਾ ਮਾਸੀ ਨੇ, ਹਨਾ?
ਮੈਚਿੰਗ।
ਮੈਚਿੰਗ ਹੀ ਉਹ।
ਨਹੀਂ ਪਾਉਣੇ, ਸੋਹਣੇ ਨਹੀਂ ਲੱਗਦੇ ਤੇ
ਓਏ ਹੋਏ, ਬਈ ਟੌਰ ਬਣ ਗਈ ਬਈ ਪਾਹੁਲ।
ਮੈਨੂੰ ਇਹ ਨਹੀਂ ਲੱਗਣ ਡਿਆ ਸੀ ਮਾਸੀ ਕੁੜਤਾ ਪਜਾਮਾ ਚਾਚਾ ਚਿੱਟਾ ਨਹੀਂ ਲਿਆਊਗੀ।
ਤੈਨੂੰ ਲੱਗ ਨਾ ਕਹਿੰਦਾ ਲੱਗਦਾ ਸੀ ਮੈਨੂੰ ਵੀ ਨਹੀਂ ਲਿਆਊਗੀ ਚਿੱਟਾ। ਪਿੱਛੇ ਹੋ ਕੇ ਦਿਖਾ ਆਪਣੇ ਫਰੈਂਡਸ ਨੂੰ। ਸਿੱਧਾ ਖੜਾ ਹੋ। ਆਏ, ਪਾਹੁਲ ਦਾ ਟੌਰ, ਨਾਲ ਹੀ ਵਾਈਟ ਕਲਰ ਦਾ ਰੁਮਾਲ ਜੂੜੇ ਤੇ ਪਿਆ ਹੋਇਆ।
ਕਿੰਨਾ ਸੋਹਣਾ ਲੱਗਾ, ਮੰਮਾ ਨੂੰ ਵਿਖਾਇਆ ਹੁਣ।
ਥੱਲੇ ਦਾਦੀ ਨੂੰ ਵੀ ਵਿਖਾ ਕੇ ਆ। ਚੰਗਾ, ਦੌੜ ਜਾ।
ਪਾ ਦੇ ਇਹਨੂੰ ਵੀਰ ਨੂੰ।
ਪਾਹੁਲ, ਹੁਣ ਕੁੜਤੇ ਪਜਾਮੇ ਨਾਲ ਸ਼ੂਜ਼ ਪਾਣੇ ਆ? ਲੱਕੀ ਜੁੱਤੀ ਪਾਈ ਦੀ ਆ ਤੇ ਜਾਂ ਉਹ ਸਲੀਪਰ ਪਾਈ ਦੇ ਆ।
ਸਲੀਪਰ ਪਾ ਲੈਣਾ
ਸੋਹਣਾ ਲੱਗਦਾ ਵਾ। ਚਲੋ ਠੀਕ ਆ ਵੀ, ਪਾਓ ਪਾਓ, ਸ਼ੂਜ਼ ਪਾਓ।
ਆਪੇ ਪਾ ਲੈਣਾ?
ਹਾਂ।
ਸੱਚੀ?
ਹਾਂ, ਕੀ ਹੁੰਦਾ? ਹਾਂਜੀ ਕਹੀਦਾ ਆ।
ਉਧਰ ਵੀ ਤੇਰਾ ਵਲੌਗ ਬਣ ਡਿਆ ਨਾ।
ਤੂੰ ਬਹੁਤ ਗੰਦਾ ਬੋਲਦਾ ਆ। ਇਹ ਮੈਨੂੰ ਮੇਰੇ ਫਰੈਂਡਸ ਨੇ ਪਤਾ ਕੀ ਕਹਿਣਾ ਆ? ਕਹਿਣਾ ਵਾ ਕਿ ਬਟਾਲੇ ਰਹਿ ਕੇ ਮੁੰਡਾ ਇੰਨਾ ਹੋਰ ਤਰ੍ਹਾਂ ਬੋਲਦਾ ਆ ਬਈ ਪੰਜਾਬੀ ਪਿਓਰ। ਫੇਰ ਇੱਕ ਦਿਨ ਮੇਰੇ ਨਾਲ ਲਾਈਵ ਹੋਏ ਸੀ ਬਟਾਲੇ ਦੇ, ਤੇ ਉਹਨਾਂ ਨੂੰ ਮੈਂ ਕਿਹਾ ਮੈਂ ਬਟਾਲੇ ਆਣਾ ਕਿਸੇ ਦਿਨ ਤੁਹਾਡੇ, ਤੇ ਕਹਿੰਦੇ ਜੀ welcome. ਤੇ ਮੈਂ ਕਿਹਾ ਮੈਂ ਸ਼ਾਪਿੰਗ ਕਰਨ ਆਉਣਾ। ਮੁੜ ਕੇ ਉਹ ਬੋਲੇ ਹੀ ਨਾ ਵਿੱਚ। ਫਿਰ ਮੈਂ ਕਿਹਾ ਜੀ ਤੁਸੀਂ ਸੋਚਦੇ ਹੋਵੋਗੇ ਸਾਡੇ ਘਰ ਨਾ ਆ ਜੇ, ਚੰਗਾ ਜੀ ਨਹੀਂ ਆਉਂਦੇ। ਉਹ ਫਿਰ ਕਿੰਨੀ ਦੇਰ ਬਾਅਦ ਬੋਲੇ, ਕਹਿੰਦੇ ਨਹੀਂ ਨਹੀਂ, ਤੁਸੀਂ ਆਓ ਜੀ ਆਓ।
ਆ ਕੀ ਹੁਣ ਲੈਣੀ?
ਕੌਣ ਕਹਿੰਦਾ? Hello everyone, welcome back to my YouTube channel. I hope ਕਿ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਤੇ ਅਸੀਂ ਪਹੁੰਚ ਗਏ ਹੋਏ ਹਾਂ ਜੀ ਬਟਾਲੇ ਮੇਲੇ ਦੀਆਂ ਦੁਕਾਨਾਂ ਦੇ ਉੱਪਰ। ਤੇ ਹੁਣ ਅਸੀਂ ਦੇਖਦੇ ਹਾਂ ਕਿ ਅਸੀਂ ਕੀ ਲੈਂਦੇ ਆ। ਬਹੁਤ ਸਾਰੀਆਂ ਦੁਕਾਨਾਂ ਨੇ, ਬਹੁਤ ਵਧੀਆ ਵੈਰਾਈਟੀਜ਼ ਇਹਨਾਂ ਦੇ ਕੋਲ ਹੈਗੀਆਂ ਨਾ ਛੋਟੀਆਂ ਛੋਟੀਆਂ ਕੌਲੀਆਂ। ਹਾਂ, ਪਿਛਲੀ ਵਾਰ ਨਹੀਂ ਸੀ ਮੈਨੂੰ ਮਿਲੀਆਂ ਨਾ, ਪਿਛਲੀ ਵਾਰ ਵੀ ਇੱਥੋਂ ਹੀ ਸਮਾਨ ਆਪਾਂ ਲੈ ਕੇ ਗਏ ਸੀ। ਕੀ ਲੈਣਾ? ਇੱਥੇ ਵੀ ਹੈਗੇ, ਪੁੱਛ ਲਾ। ਮਤਲਬ ਬਹੁਤ ਸਾਰਾ ਕਰੋਕਰੀ ਦਾ ਸਮਾਨ ਆ, ਬਹੁਤ ਤਰ੍ਹਾਂ ਦਾ। ਇਹ ਡਿਜ਼ਾਈਨ ਏਦਾਂ ਜਿੱਦਾਂ ਕੱਚ ਹੁੰਦਾ ਹਨਾ?
ਡਿਜ਼ਾਈਨ ਕੱਚ ਦਾ, ਪਰ ਹੈ ਕੱਚ ਨਹੀਂ।
ਹਾਂ, ਕੱਚ ਨਹੀਂ ਨਾ ਹੈਗਾ।
ਹਾਂ, ਇਹ ਉਹ ਸਮੋਸੇ ਵਗੈਰਾ ਵੀ ਖਾ ਸਕਦੇ ਉਹਨਾਂ 'ਚ। ਹੈ ਤੇ ਸਾਰਾ ਅਲੱਗ-ਅਲੱਗ ਬਹੁਤ ਵਧੀਆ।
ਛੋਟੇ ਛੋਟੇ ਪਲੇਟਾਂ।
ਲੈ ਲਓ ਤੁਸੀਂ, ਮੈਂ ਤੇ ਲੈ ਆਈ ਸੀ ਨਾ। ਹੈਂ?
ਬਲੌਗ ਬਣਾਉਣ ਦੀ ਚੀਜ਼ ਪਾਉਣੀ।
ਆਹੋ, ਉਹ ਗੋਲ ਗੋਲ ਲੈਣੀਆਂ ਸੀ, ਹੈਵੀ ਵੈਸੇ ਚੱਲ ਜਾਂਦੀਆਂ। ਇਹ ਆ ਕਿੰਨੀਆਂ ਦਿੰਦੇ ਤੁਸੀਂ? ਹੈਂ? ਅੱਛਾ, 10 ਦੀ ਇੱਕ ਹੈ।
ये वाली, ये तो आपको पड़ेगी 180 के छह पीस।
ਅੱਛਾ, ਇਹਦੇ ਚ ਛੋਟੀ ਕਟੋਰੀ ਇੱਥੇ ਨਹੀਂ, ਪਿੱਛੇ ਹੈਗੀਆਂ ਸੀ ਗੋਲ ਛੋਟੀਆਂ, ਹਾਂ।
ਅੱਗੇ ਲੈ ਲੈਣੇ, ਵੇਖ ਲੈਣੇ।
ਠੀਕ ਆ, ਅੱਗੇ ਵੀ ਹੋਰ ਵੀ ਹੈਗਾ ਨਾ ਵਧੀਆ ਸਮਾਨ। ਆਹੋ, ਜ਼ਿਆਦਾ ਆਹੀ ਸਮਾਨ ਆ, ਮਤਲਬ ਇੱਥੇ ਨਾ ਹੈ ਤਾਂ ਸਾਰਾ ਕੁਛ, ਅੱਗੇ ਵੀ ਹੈਗੇ ਬਹੁਤ ਕੁਛ ਆ, ਇੱਥੇ ਨਹੀਂ ਹੈਗਾ ਹਨਾ, ਇੱਥੇ ਨਹੀਂ, ਉਹ ਚੀਜ਼ ਨਹੀਂ ਆ। ਬਾਕੀ ਹੈ ਤੇ ਬੜੀ ਤਰ੍ਹਾਂ ਦਾ ਸਮਾਨ ਆ। ਕੱਪ ਦੇਖੋ ਕਿੰਨੀ ਤਰ੍ਹਾਂ ਦੇ। ਹਾਏ ਦੇਖ, ਉਹ ਪਾਉਣ ਡਈਆਂ, ਗਜਰੇ ਪਾਏ ਈ ਓ। ਗਜਰੇ ਪਾ ਕੇ ਇੱਕ ਦੂਜੀ ਨੂੰ ਦਿਖਾਉਣ ਡਈਆਂ। ਦੇਖੋ, ਇੱਥੇ ਵੀ ਸਮਾਨ ਵਧੀਆ ਆ। ਵੀ ਸੋਹਣਾ ਹਨਾ, ਟਰੇਆਂ ਵਗੈਰਾ ਵੀ ਦੇਖੋ। ਹੁਣ ਮੈਂ ਲੱਗੀ ਆ ਜੀ ਚੀਨੀ ਦਾ ਡਿਨਰ ਸੈੱਟ ਖਰੀਦਣ ਤੇ ਦੇਖਦੇ ਆ ਕਿ ਕਿਹੜਾ ਕਲਰ ਪਸੰਦ ਆਂਦਾ ਆ। ਵੈਸੇ ਸਾਰੇ ਹੀ ਸੋਹਣੇ ਲੱਗਦੇ ਪਏ ਆ ਕਿ ਸਾਰੇ ਹੀ ਲੈ ਲਈਏ। ਤੇ ਬਹੁਤ ਹੀ ਪਿਆਰੇ ਕਲਰ ਆ, ਡਾਰਕ ਕਲਰ ਵੀ, ਲਾਈਟ ਵੀ ਆ। ਤੇ ਹੁਣ ਮੈਂ ਦੇਖਦੀ ਆ ਕਿ ਮੈਂ ਕਿਹੜਾ ਸਿਲੈਕਟ ਕਰਦੀ ਆ। ਠੀਕ ਹੈ भैया, सबका रेट एक ही है?
हाँ जी, ਜਿਹੜਾ ਮਰਜ਼ੀ ਕਰ ਲਓ।
ਠੀਕ ਹੈ।
दो फ्लावर है, तीन, दो फ्लावर का तीन फ्लावर।
ਹਾਂ, ਤਿੰਨ ਦਾ ਆ, ਠੀਕ ਹੈ। ਸਾਰੇ ਅੱਛੇ ਆ, ਬਹੁਤ ਵਧੀਆ ਸਮਾਨ। ਦੇਖੋ ਜੀ, ਰੌਣਕਾਂ ਅਜੇ ਵੀ ਬਹੁਤ ਸਾਰੀਆਂ ਨੇ ਜੀ ਮਾਰਕੀਟ ਦੇ ਵਿੱਚ, ਦੇਖੋ। ਤੇ ਅਸੀਂ ਹੁਣ ਦੇਖਦੇ ਆਂ ਇੱਥੋਂ ਕੀ ਲੈ ਰਹੇ ਆਂ, ਸੋਫਿਆਂ ਦੇ ਕਵਰ ਕੁਛ ਦੇਖਦੇ ਆਂ। ਆਹ ਦੇਖੋ ਨਾ ਡਿਜ਼ਾਈਨ ਤੇ ਆਵੇ ਭੈਣ ਥੱਲੇ। ਉਹ ਡਿਜ਼ਾਈਨ ਉਧਰ ਪਏ, ਡਿਜ਼ਾਈਨ ਸਾਰੇ ਸੋਫਿਆਂ ਦੇ, ਉਹ ਥੱਲੇ ਵੀ।
ਨਹੀਂ, ਇਹਦੇ ਉੱਤੇ।
ਗੱਦੀਆਂ ਦੇ ਕਵਰ ਵਿਖਾ, ਹੋਰ ਹੋਰ ਡਿਜ਼ਾਈਨ ਦਿਖਾ, ਬਹੁਤ ਸਾਰੀਆਂ ਨੇ। ਦੇਖੋ, ਬਹੁਤ ਸੋਹਣੇ ਡਿਜ਼ਾਈਨ ਆ, ਕੱਪੜਾ ਵੀ ਬਹੁਤ ਜ਼ਿਆਦਾ ਵਧੀਆ ਆ, ਕੋਈ ਇਦਾਂ ਦਾ ਨਹੀਂ ਹੈਗਾ, ਹਰ ਚੀਜ਼ ਵਧੀਆ ਆ, ਸੋਹਣਾ।
ਚਾਰ ਪੀਸ, ਮਨ ਮਰਜ਼ੀ ਦੇ ਕੱਢੋ, 50 ਦੇ ਦੋ, 100 ਦੇ ਚਾਰ।
ਹਾਂ, 50ਵਾਂ ਦੇ ਦੋ ਭਾਂਡੇ ਤੇ 100 ਦੇ ਚਾਰ। ਆਹ ਦੇਖ ਲਓ, ਆਹ ਨਹੀਂ ਪਾ ਸਕਦੇ ਵਿੱਚ, ਇਹ ਪਲਾਸਟਿਕ ਆ? ਅੱਛਾ, ਨਹੀਂ ਨਹੀਂ, ਠੀਕ ਆ ਫਿਰ, ਜੋ ਲੈ ਲਿਆ ਨਾ।
ਮਰਜ਼ੀ ਦੇ ਕੱਢੋ, 50 ਦੇ ਦੋ, 100 ਦੇ ਚਾਰ।
ਬਥੇਰਾ ਹੈ।
ਭਾਂਡਿਆਂ ਦੀ ਸੇਲ ਜੇ, 100 ਦੇ ਚਾਰ ਭਾਂਡੇ, ਸਟੀਲ ਦੇ ਭਾਂਡੇ, ਪਲਾਸਟਿਕ ਦੇ ਭਾਂਡੇ, 100 ਦੇ ਚਾਰ, 50 ਦੇ ਦੋ।
ਤੇ ਦੋ ਲੈ ਲਓ ਨਾ।
100 ਦੇ ਚਾਰ ਪੀਸ, ਮਨਮਰਜ਼ੀ ਦੇ ਕੱਢੋ।
ਹਾਂ, ਬਸ 50 ਰੁਪਏ ਕੇ ਫਿਰ ਦੋ ਲੈਣੇ ਤੇ 50 ਲਾ ਲਓ।
100 ਦੇ ਚਾਰ ਭਾਂਡੇ, ਸਟੀਲ ਦੇ ਭਾਂਡੇ, ਪਲਾਸਟਿਕ ਦੇ ਭਾਂਡੇ, 100 ਦੇ ਚਾਰ।
ਇੱਧਰ ਟੋਕਰੀਆਂ ਵੀ ਆ।
100 ਦੇ ਚਾਰ ਭਾਂਡਿਆਂ ਦੀ।
ਇੱਧਰ ਵੀ ਸਾਰਾ ਕਰੋਕਰੀ ਦਾ ਸਮਾਨ ਆ ਜੀ।
ਸਟੀਲ ਦੇ ਭਾਂਡੇ, ਪਲਾਸਟਿਕ ਦੇ ਭਾਂਡੇ, 100 ਦੇ ਚਾਰ, 50 ਦੇ।
ਆ ਜਾਓ, ਆ ਜਾਓ, ਚੱਲੀਏ। ਹੁਣ ਤੇ ਇਸ ਟਾਈਮ ਖਾਣ ਵਾਸਤੇ ਵੀ ਕਾਫੀ ਸਮਾਨ ਆ। ਜਦੋਂ ਅਸੀਂ ਪਿਛਲੀ ਵਾਰ ਆਏ ਸੀ ਤੇ ਖਾਣ ਨੂੰ ਕੁਛ ਨਹੀਂ ਹੈਗਾ ਸੀ। ਆ ਫਲਾਵਰ ਵਾਲੇ, ਆ ਫਲਾਵਰ ਵਾਲੇ ਉਹੀ ਆਏ ਆ। ਇੱਥੇ ਵੀ ਬਹੁਤ ਸੋਹਣਾ ਸਮਾਨ ਆ ਜੀ ਕਰੋਕਰੀ ਦਾ ਸਾਰਾ। ਤੁਸੀਂ ਦੇਖੋ, ਬਹੁਤ ਹੀ ਪਿਆਰੇ ਪਿਆਰੇ ਡਿਜ਼ਾਈਨ ਆ। ਦੇਖਦੇ ਹਾਂ ਹੁਣ। ਅਸੀਂ ਲੱਗੇ ਜੀ ਖਾਣ ਗੋਲ ਗੱਪੇ। ਨਹੀਂ, ਇੰਨਾ ਠੰਡਾ ਨਹੀਂ ਹੈ, ਠੀਕ ਆ।
ठीक है, जो शाम को ना ज्यादा ठंडा।
थोड़ा सा तीखा करना, मिर्ची मसाला डाल।
मीठा नहीं डालना हमको?
हाँ, मीठा मत डाल, ਸਹੀ ਨਹੀਂ ਲੱਗਾ। ਕਿੰਨਾ ਧੁੱਪੇ ਰੇਹੜੀ ਲਾ ਕੇ ਖੜਾ ਹੀ ਹੈ। ਕੌਣ ਪਰੇ ਚਾਟ ਚੂਟ ਵਾ ਕੇ। ਹੁਣ ਅਸੀਂ ਸ਼ਾਪਿੰਗ ਕਰਕੇ, ਆ ਦੇਖੋ ਜੀ, ਇੱਧਰ ਮੇਲਾ ਸੀਗਾ, ਸ਼ਾਪਿੰਗ ਕਰਕੇ ਤਾਂ ਹੁਣ ਅਸੀਂ ਜਾ ਰਹੇ ਹਾਂ ਆਪਣੀ ਭੈਣ ਦੇ ਘਰ। ਤੇ ਉੱਥੋਂ ਅਸੀਂ ਹੁਣ ਖਾਣਾ ਖੁਣਾ ਖਾ ਕੇ ਤੇ ਫੇਰ ਕਰਾਂਗੇ ਵਾਪਸੀ। ਹਾਂਜੀ, ਅਸੀਂ ਮੇਲੇ ਤੋਂ ਗਏ ਆ ਜੀ ਆਪਣੇ ਘਰ ਆ ਹੁਣ ਤੇ ਬਟਾਲੇ ਤੋਂ ਸ਼ਾਪਿੰਗ ਕਰਕੇ ਤੇ ਮੈਕਸ ਦੇ ਵਾਸਤੇ ਦੇਖੋ ਜੀ ਮੈਂ ਟੈਡੀ ਲੈ ਕੇ ਆਈ ਸੀਗੀ ਤੇ ਇਹਦੇ ਅੱਗੇ ਨਾ ਦੇਖੋ ਲੱਗਿਆ ਸੀਗਾ, ਹਾਰਟ ਜਿਹੀ ਸ਼ੇਪ ਬਣੀ ਹੋਈ ਸੀ, ਦਿਲ ਜਿਹਾ ਬਣਾ ਕੇ ਨਾ ਅੱਗੇ ਲੱਗਾ ਸੀ ਇਸ ਤਰ੍ਹਾਂ। ਉਹਨੇ ਆਉਂਦਿਆਂ ਹੀ ਬਸ ਪਹਿਲਾਂ ਇਹਨੂੰ ਹੀ ਫਾੜਿਆ ਦੇਖੋ, ਤੇ ਹੁਣ ਇਹਨੂੰ ਛੱਡਦਾ ਨਹੀਂ ਪਿਆ। ਨਹੀਂ ਦੇਣਾ ਮੈਕਸ, ਇਹਨੂੰ ਦਿਖਾ ਤੇ ਸਹੀ ਨਾ ਫਰੈਂਡਸ ਨੂੰ ਕੀ ਲੈ ਕੇ ਆਏ ਆਪਾਂ। ਮੈਕਸ, ਨੋ ਬਾਬੂ, ਦੇਖ ਤੇ ਲੈਣ ਦੋ। ਆ ਦੇਖੋ, ਮੈਕਸ ਵਰਗਾ ਹੀ ਲਿਆ ਕੇ ਦਿੱਤਾ ਮੈਂ ਨਾ ਇਹਨੂੰ ਸੋਹਣਾ ਸੋਹਣਾ ਟੈਡੀ। ਮੈਕਸ, ਦੇ ਦੋ। ਇੱਧਰ ਵੇਖੋ, ਫਰੈਂਡਸ ਕਹਿੰਦੇ ਆ ਇਹ ਕੀ ਕਰਦਾ ਪਿਆ, ਸਾਰਾ ਫਾੜ ਦਿੱਤਾ। ਚਲੋ ਠੀਕ ਹੈ ਜੀ, ਤੇ ਮਿਲਦੇ ਆ ਤੁਹਾਨੂੰ ਕਿਸੇ ਨੈਕਸਟ ਵਲੌਗ ਦੇ ਨਾਲ। Thank you.